ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਫੇਰ ਆਪਾਂ ਤੁਹਾਡੇ ਵਾਸਤੇ ਨਿਊ ਵੀਡੀਓ ਲੈ ਕੇ ਆਏ ਹਾਂ ਤੇ ਨਿਊ ਸਟੱਫ ਲੈ ਕੇ ਆਏ ਹਾਂ। ਜਿਹੜਾ ਅੱਜ ਦਾ ਸਟੱਫ ਲੈ ਕੇ ਆਏ ਹਾਂ ਆਪਾਂ, ਸਾਰਾ ਇਹ ਬੁਟੀਕ ਪੀਸ ਨੇਗੇ, ਵਰਕ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਸਟੱਫ ਹੈ, ਜਿਹਦੇ ਰੇਟ ਵੀ ਵਾਜਬ ਨੇਗੇ। ਤੇ ਇਹ ਆਪਾਂ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਹੁੰਦੇ ਆ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ ਨੇ, ਵੀ ਆਪਣੀ shop ਜਿਹੜੀ ਹੈਗੀ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਇੱਕ ਆਪਣੀ ਮਠਾੜੂ shop ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਤੇ ਆਪਾਂ ਵੀਡੀਓ ਕਰੇ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਦੇ ਹਾਂ। ਸੋਹਣੇ ਸੋਹਣੇ ਸੂਟ ਆਪਣੇ ਕੋਲੇ ਵਰਕ ਹੋ ਕੇ ਆਏ ਨੇ ਸੂਟ, ਜਿਹੜੇ ਸੂਟ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆਂਗੇ। ਇਹ ਸਾਰਾ ਵਧੀਆ ਕੁਆਲਿਟੀ ਦਾ ਕੱਪੜਾ ਹੋਊਗਾ ਤੇ ਵੀਡੀਓ ਤੁਸੀਂ ਦੇਖਣ ਸਾਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਵੀਡੀਓ ਨੂੰ ਦੇਖਣਾ ਹੈ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਹੈ। ਤੇ ਆਰਡਰ ਪਾਉਣ ਵਾਸਤੇ ਤੁਸੀਂ ਸੂਟਾਂ ਨੂੰ ਨਾਲ ਦੀ ਨਾਲ ਇਸ ਨੰਬਰ ਤੇ, ਮੇਰੇ ਤੇ ਸਕਰੀਨ ਦੇ ਉੱਤੇ ਇਸ ਨੰਬਰ ਦਿੱਤਾ ਜਿਹੜਾ ਫੋਨ ਦਾ, ਉਸੇ ਤੇ WhatsApp ਚੱਲਦਾ। ਤੇ ਇਹਦੀ ਜਿਹੜੀ ਨਾਲ ਮੈਂ ਕਟਿੰਗ ਦੱਸ ਦਿਆ ਕਰੂੰਗੀ ਤੁਹਾਨੂੰ ਵੀ ਜਿਹੜੀ ਇਹਦੀ ਕਟਿੰਗ ਹੈਗੀ ਪ੍ਰੋਪਰ ਢਾਈ ਢਾਈ ਮੀਟਰ ਦੀ ਇਹਦੀ ਕਟਿੰਗ ਹੈਗੀ ਤੇ ਸ਼ਰਟ ਪੀਸ ਵੀ ਹੈਗਾ ਢਾਈ ਮੀਟਰ ਦਾ। ਬਹੁਤ ਸੋਹਣਾ ਕੰਮ ਕੀਤਾ ਨਾਲ ਇਹਦੇ, ਸਾਰਾ ਬਹੁਤ ਸੋਹਣਾ ਗਰਲ ਸ਼ੂਟ ਹੈ। ਤੇ ਨਾਲ ਮੈਂ ਇਹਦੇ ਸਲਵਾਰ ਦੇ ਉੱਤੇ ਵੀ, ਪੌਂਚੇ ਦੇ ਉੱਤੇ ਵੀ ਆਪਾਂ ਕੰਮ ਕਰਾਇਆ ਹੋਇਆ ਤੇ ਕੱਪੜਾ ਜਿਹੜਾ ਤੁਹਾਨੂੰ ਢਾਈ ਢਾਈ ਮੀਟਰ ਦਾ ਮਿਲੂਗਾ। ਆਹ ਲਓ ਜੀ, ਇਹ ਪੌਂਚਾ ਵਰਕ ਵਾਲਾ ਸੂਟ ਹੈ ਤੇ ਬਹੁਤ ਸੋਹਣੀ ਜਿਹੜੀ ਕਢਾਈ ਇਹਦੇ ਉੱਤੇ ਪ੍ਰੋਪਰ ਕੀਤੀ ਹੋਈ ਹੈ। ਤੇ ਇਹ ਹੈਗਾ ਆਪਣਾ ਸਲਵਾਰ ਦਾ ਕੱਪੜਾ, ਢਾਈ ਢਾਈ ਮੀਟਰ ਦੀ ਕਟਿੰਗ ਹੈ ਇਹਦੀ। ਤੇ ਦੁਪੱਟਾ ਜਿਹੜਾ ਹੈਗਾ ਆਪਾਂ ਉਹ ਲਾਇਆ ਹੈਗਾ ਕੋਟੇ ਡੋਰੀਏ ਦਾ, ਢਾਈ ਮੀਟਰ ਦਾ ਹੀ ਦੁਪੱਟੇ ਦਾ ਸਾਈਜ਼ ਹੈ। ਸ਼ਰਟ ਪੀਸ ਵੀ ਢਾਈ ਮੀਟਰ ਦੀ ਹੈ, ਸਲਵਾਰ ਵੀ ਢਾਈ ਮੀਟਰ ਦੀ ਹੈ ਤੇ ਦੁਪੱਟਾ ਵੀ ਢਾਈ ਮੀਟਰ ਦਾ ਹੈ। ਤੇ ਇਹਦੇ 'ਚ ਤਿੰਨ ਕਲਰ ਨੇ, ਤਿੰਨੇ ਕਲਰ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਤਿਆਰ ਕੀਤਾ ਦੁਪੱਟਾ ਕੋਟੇ ਡੋਰੀਏ ਦਾ। ਇਹਦਾ ਰੇਟ ਹੈਗਾ ਸਾਢੇ ਪੰਦਰਾਂ ਸੌ ਰੁਪਈਆ ਤੇ ਜਿਹੜਾ ਕੋਰੀਅਰ ਚਾਰਜ ਹੈ ਉਹ ਤੁਹਾਨੂੰ ਅਲੱਗ ਤੋਂ ਲੱਗੂਗਾ। ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆਏ ਨੇ, ਤਿੰਨੇ ਕਲਰ ਤੁਹਾਨੂੰ ਮੈਂ ਦਿਖਾਉਣੀ ਆ, ਬਹੁਤ ਸੋਹਣੇ ਨੇਗੇ। ਤੇ ਆਰਡਰ ਪਾਉਣ ਵਾਸਤੇ ਇਸੇ ਨੰਬਰ ਤੇ ਆਪਣੇ ਚੱਲਦਾ WhatsApp number, ਇਸੇ ਫੋਨ ਤੇ ਦਿੱਤਾ ਹੁੰਦਾ ਹੈਗਾ, ਤੁਸੀਂ ਆਰਡਰ ਪਾ ਸਕਦੇ ਹੋ ਨਾਲ ਦੀ ਨਾਲ ਸਕਰੀਨਸ਼ਾਟ ਮਾਰ ਕੇ। ਤੇ ਆਹ ਲਓ ਜੀ, ਇਹ ਇਹਦਾ ਆ ਗਿਆ ਸਰਦਈ ਕਲਰ ਤੇ ਸ਼ਰਦਈ ਕਲਰ ਦੇ ਵਿੱਚ ਵੀ ਬਹੁਤ ਸੋਹਣਾ ਫਲਾਰ ਹੈਗਾ ਇਹਦੇ 'ਚ ਤੇ ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਸੋਹਣਾ ਹੈ। ਤੇ ਇਹ ਜਿਹੜਾ ਤੁਸੀਂ ਬਹੁਤ ਸੋਹਣਾ ਗੁਲਾਬ ਦੇ ਫੁੱਲ ਵਾਲਾ ਸੂਟ ਜਿਹੜਾ ਇਹਦੇ ਘੇਰ ਦਾ ਡਿਜ਼ਾਈਨ ਹੈ ਬਣਿਆ ਹੋਇਆ, ਬਹੁਤ ਸੋਹਣਾ ਹੈਗਾ। ਤੇ ਆਹ ਲਓ ਜੀ, ਆਹ ਇਹਦੀ ਸਲਵਾਰ ਹੈਗੀ ਨਾਲ, ਆਹ ਡਿਜ਼ਾਈਨ ਹੈਗਾ ਜਿਹੜਾ ਇਹਦਾ ਸਲਵਾਰ ਦਾ। ਆਹ ਲਓ ਜੀ, ਇਹ ਇਹਦਾ ਸਲਵਾਰ ਦਾ ਡਿਜ਼ਾਈਨ ਹੈ। ਤੇ ਗੁਰਜੀਤ ਪੱਖਾ ਬੰਦ ਕਰ ਦਿਓ, ਪੱਖੇ ਨਾਲ ਉੜਦਾ ਹੈਗਾ, ਪੱਖੇ ਨਾਲ ਹਵਾ ਆਉਂਦੀ ਹੈ ਨਾ। ਆਹ ਲਓ ਜੀ, ਆਹ ਇਹਦਾ ਦੁਪੱਟਾ ਆ ਗਿਆ।
ਆਹ ਇਹਦਾ ਦੁਪੱਟਾ ਆ ਗਿਆ, ਇਹ ਲਾਈਟ ਜਿਹਾ ਸ਼ਰਦਈ ਜਿਹਾ ਕਲਰ ਹੈ ਤੇ ਸ਼ਾਇਦ ਬਹੁਤ ਸੋਹਣਾ ਕਲਰ ਇਹਦੇ ਵਿੱਚ ਆ ਰਿਹਾ ਹੋਣਾ ਹੈਗਾ। ਇਹਦੇ ਵਿੱਚ ਤਿੰਨ ਕਲਰ ਨੇਗੇ, ਤਿੰਨੇ ਕਲਰ ਬਹੁਤ ਸੋਹਣੇ ਨੇਗੇ। ਅਗਲਾ ਕਲਰ ਆ ਗਿਆ ਮਸਟਰਡ। ਆ ਲਓ ਜੀ, ਇਹ ਮਸਟਰਡ ਕਲਰ ਆ ਗਿਆ, ਲੈਮਨ ਜਿਹਾ ਕਲਰ ਹੈ ਤੇ ਬਹੁਤ ਹੀ ਸੋਹਣਾ ਗ੍ਰੇ ਨਾਲ ਕੰਟਰਾਸਟ ਹੈ ਜਿਹੜਾ, ਫੁੱਲ ਫਲਾਵਰ ਇਹਦੇ ਹੈਗੇ ਨੇ, ਬਹੁਤ ਹੀ ਸੋਹਣੇ ਨੇਗੇ। ਤੇ ਸਾਢੇ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਇਹ ਮਿਲਣ ਵਾਲਾ ਹੈ। ਤੇ ਢਾਈ ਢਾਈ ਮੀਟਰ ਦੀ ਪ੍ਰੋਪਰ ਤੁਹਾਨੂੰ ਦੱਸਿਆ ਵੀ ਕੱਟ ਮਿਲੂਗੀ ਤੇ ਨਾਲ ਸਲਵਾਰ ਵੀ ਢਾਈ ਮੀਟਰ ਦੀ ਤੇ ਸ਼ਰਟ ਵੀ ਢਾਈ ਮੀਟਰ ਦੀ ਤੇ ਦੁਪੱਟਾ ਵੀ ਢਾਈ ਮੀਟਰ ਦਾ। ਆ ਲਓ ਜੀ, ਇਹਦਾ ਆ ਗਿਆ ਪੌਂਚਾ, ਨਾਲ ਪੌਂਚੇ ਤੇ ਵਰਕ ਵਾਲਾ, ਤੇ ਇਹਦਾ ਸਾਢੇ ਪੰਦਰਾਂ ਸੌ ਰੁਪਈਆ ਰੇਟ ਰਹੂਗਾ। ਤੇ ਆ ਲਓ ਜੀ, ਇਹਦਾ ਮਸਟਰਡ ਕਲਰ ਦਾ ਆ ਗਿਆ ਦੁਪੱਟਾ। ਤੇ ਸੂਟ ਤਿਆਰ ਹੋ ਕੇ ਬਹੁਤ ਸੋਹਣਾ ਸੂਟ ਲੱਗੂਗਾ, ਕਿਉਂਕਿ ਕਢਾਈ ਵੀ ਬਹੁਤ ਸੋਹਣੀ ਹੈ, ਇਦਾਂ ਗੁੰਦਮੀ ਗੁੰਦਮੀ ਕਢਾਈ ਕੀਤੀ ਹੈ। ਤੁਸੀਂ ਦੇਖੋ ਕਿੰਨਾ ਪਿਆਰਾ ਦੇਖੀ ਕੰਮ ਕੀਤਾ, ਬਹੁਤ ਸੋਹਣਾ ਫਿਨਿਸ਼ਿੰਗ ਵੀ ਇਹਦੀ ਬਹੁਤ ਹੈ, ਬਹੁਤ ਸੋਹਣੀ ਸਫਾਈ ਨਾਲ ਇਹਦਾ ਕੰਮ ਕੀਤਾ। ਆ ਲੈ ਇਹਨੂੰ ਤਿੰਨੇ ਚਾਰਾਂ ਨੂੰ ਚੱਕ ਲਾ ਇੱਧਰ। ਆ ਲਓ ਜੀ, ਅਗਲਾ ਡਿਜ਼ਾਈਨ ਆਪਣੇ ਕੋਲੇ ਆ ਗਿਆ ਹੋਰ, ਉਹ ਵੀ ਡਿਜ਼ਾਈਨ ਜਿਹੜਾ ਹੈਗਾ ਬਹੁਤ ਸੋਹਣਾ ਹੈਗਾ। ਐਵੇਂ ਖੋਲੀ ਲਓ ਚੁੰਨੀ ਕੱਢੀ। ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈਗਾ, ਇਹ ਵੀ ਵਰਕ ਦੇ ਨਾਲ ਹੀ ਹੈ। ਤੇ ਇਹਦੇ ਇਹਦਾ ਜਿਹੜਾ ਹੈਗਾ ਸਾਰਾ ਕੱਪੜਾ ਇਹ ਪ੍ਰਿੰਸੈਸ ਦਾ ਕੱਪੜਾ ਲੱਗਿਆ ਹੋਇਆ, ਕੁਆਲਿਟੀ ਬਹੁਤ ਟੌਪ ਦੀ ਹੈ, ਕਿਉਂਕਿ ਇੱਕ ਬਹੁਤ ਹੀ ਸੋਹਣੀ ਪ੍ਰੀਮੀਅਮ ਕੁਆਲਿਟੀ ਹੈ ਇਹਦੀ। ਤੇ ਇਹਦਾ ਫਲਾਰ ਬਹੁਤ ਸੋਹਣਾ ਹੈਗਾ ਜਿਹੜਾ ਅੱਜ ਕੱਲ੍ਹ ਪੂਰੇ ਟ੍ਰੈਂਡ ਦੇ ਵਿੱਚ ਹੈ। ਤੇ ਇਹਦਾ ਜਿਹੜਾ ਵਰਕ ਤੁਹਾਨੂੰ ਦਿਖਾਉਣੀ ਆ ਮੈਂ, ਜਾਲੀ ਵਾਲਾ ਇਦਾਂ ਐਂ ਦਿਸੂਗਾ ਜਾਲੀ ਵਾਲਾ ਵਰਕ। ਇਹ ਆ ਲਓ ਜੀ, ਇਦਾਂ ਜਾਲੀ ਵਾਲਾ ਵਰਕ ਹੈ, ਜਾਲੀ ਨਾਲ ਜਿਹੜੀ ਕਢਾਈ ਹੈ ਤਿਆਰ ਕੀਤੀ ਹੋਈ ਹੈ। ਘੇਰ ਪ੍ਰੋਪਰ ਚੌਵੀ ਸਾਢੇ ਚੌਵੀ ਦਾ ਇਹਦਾ ਘੇਰ ਹੈਗਾ ਤੇ ਢਾਈ ਮੀਟਰ ਦੀ ਇਹਦੀ ਲੈਂਥ ਹੈਗੀ ਸ਼ਰਟ ਪੀਸ ਦੀ। ਤੇ ਸਲਵਾਰ ਵੀ ਤੁਹਾਨੂੰ ਮੈਂ ਦਿੰਨੀ ਆ, ਸਲਵਾਰ ਦਾ ਬਹੁਤ ਸੋਹਣਾ ਕੰਮ ਕੀਤਾ। ਆ ਲਓ ਜੀ, ਇਹ ਆ ਗਿਆ ਇਹਦੇ ਪੌਂਚਿਆਂ ਤੇ ਕੰਮ, ਬਹੁਤ ਸੋਹਣਾ ਫਲਾਰ ਹੈ। ਇਹਦਾ ਜਿਹੜਾ ਰੇਟ ਹੈਗਾ ਸਾਢੇ ਸੋਲਾਂ ਸੌ ਰੁਪਈਆ, ਸਾਢੇ ਸੋਲਾਂ ਸੌ ਰੁਪਈਆ ਰੇਟ ਹੈ। ਤੇ ਟੈਬੀ ਦਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ। ਇਹਦਾ ਰੇਟ ਜਿਹੜਾ ਹੈਗਾ ਬਾਜ਼ਾਰ ਦਾ ਰੇਟ ਹੈ, ਇਹ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ ਸੇਲ ਹੋਣ ਵਾਲਾ ਸੂਟ ਹੈ। ਤੇ ਇਹ ਸਾਡੇ ਕੋਲੇ ਆਫਰ ਚੱਲੀ ਜਾਂਦੀ ਹੈ ਰੱਖੜੀਆਂ ਦਾ ਕਰਕੇ, ਅਸੀਂ ਆਫਰ ਲਾ ਛੱਡੀ ਹੈ ਇਸ ਤੇ, ਅਸੀਂ ਆਪ ਹੀ ਖੁਦ ਕੰਮ ਕਰਾਉਂਦੇ ਹਾਂ। ਬਹੁਤ ਹੀ ਸੋਹਣਾ ਸੂਟ ਹੈ ਇਹ, ਢਾਈ ਮੀਟਰ ਦਾ ਨਾਲ ਟੈਬੀ ਦਾ ਦੁਪੱਟਾ ਹੈ ਤੇ ਸਫਾਈ ਨਾਲ ਇਹਦਾ ਬਹੁਤ ਸੋਹਣਾ ਕੰਮ ਕੀਤਾ। ਦੇਖੋ ਕਿੰਨੀ ਸੋਹਣੀ ਇਹਦੀ ਸਫਾਈ ਹੈ। ਤੇ ਇਹਦਾ ਰੇਟ ਸਾਢੇ ਸੋਲਾਂ ਸੌ ਰੁਪਈਆ। ਇਹਦੇ ਵਿੱਚ ਤਿੰਨ ਸੂਟ ਆਪਣੇ ਕੋਲੇ ਤਿਆਰ ਹੋ ਕੇ ਆਏ ਨੇ। ਇਹ ਬੁਟੀਕ ਪੀਸ ਨੇਗੇ, ਆਪਾਂ ਖੁਦ ਕੰਮ ਕਰਾਉਂਦੇ ਹਾਂ, ਬਹੁਤ ਸੋਹਣਾ ਸੂਟ ਬਣਦਾ। ਜੇ ਕਿਸੇ ਭੈਣ ਨੇ ਸਟਿਚਿੰਗ ਕਰਾਉਣਾ ਹੁੰਦਾ ਤਾਂ ਸੂਟ ਅਸੀਂ ਸਿਲਾਈ ਵੀ ਕਰਦੇ ਹਾਂ। ਆਹ ਲਓ ਜੀ, ਇਹ ਅਗਲਾ ਕਲਰ ਆ ਗਿਆ ਇਹਦਾ ਸ਼ਰਦਈ ਕਲਰ।
ਕਢਾਈ ਬਹੁਤ ਸਫਾਈ ਨਾਲ ਕੀਤੀ ਹੋਈ ਹੈ, ਕੰਮ ਬਹੁਤ ਪਿਆਰਾ ਹੈ ਤੇ ਅੱਧਾ ਅੱਧਾ ਰੇਟ ਹੈ ਇਹ ਮਾਰਕੀਟ ਨਾਲੋਂ। ਆਪਾਂ ਜਿਵੇਂ ਤੁਸੀਂ ਮੰਨ ਲਓ ਵੀ ਇਹਨਾਂ ਦੇ ਬਾਈ ਤੇਈ ਸੌ ਰੁਪਈਏ 'ਚ, ਦੋ ਹਜ਼ਾਰ 'ਚ ਇਹਨਾਂ ਰੂਟਾਂ ਸੂਟਾਂ ਦੇ ਜਿਹੜੇ ਰੇਟ ਹੈਗੇ ਨੇ, ਤੇ ਇਹ ਆਪਣੇ ਕੋਲੇ ਸਿਰਫ ਜਿਹੜਾ ਰੇਟ ਹੈਗਾ ਇਹਦਾ ਸਾਢੇ ਸੋਲਾਂ ਸੌ ਰੁਪਈਏ ਦਾ ਸੂਟ ਹੈ ਤੇ ਨਾਲ ਟੈਬੀ ਦਾ ਦੁਪੱਟਾ ਹੈ। ਇਹ ਸੂਟ ਨੂੰ ਤੁਸੀਂ ਦੁਕਾਨ ਤੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ ਤੇ ਆਨਲਾਈਨ ਵੀ ਤੁਸੀਂ ਸੂਟ ਨੂੰ ਮੰਗਾ ਸਕਦੇ ਹੋਗੇ। ਆਹ ਲੈ, ਇਹਦੀ ਚੁੰਨੀ ਖੋਲ ਦੀ। ਆਹ ਲਓ ਜੀ, ਖੁੱਲੇ ਖੁੱਲੇ ਦੁਪੱਟੇ ਨੇ ਨਾਲ ਢਾਈ ਢਾਈ ਮੀਟਰ ਦੇ, ਤੇ ਜਿਹੜੀਆਂ ਤਿੰਨੋਂ ਚੀਜ਼ਾਂ ਨੇ ਤੁਹਾਨੂੰ ਢਾਈ ਢਾਈ ਮੀਟਰ ਦੇ ਵਿੱਚ ਹੀ ਮਿਲਣਗੀਆਂ। ਸ਼ਰਟ ਪੀਸ ਵੀ ਢਾਈ ਮੀਟਰ ਦੇ ਵਿੱਚ ਮਿਲੂਗਾ, ਜਿਹੜੀ ਸਲਵਾਰ ਦਾ ਕੱਪੜਾ ਉਹ ਵੀ ਤੁਹਾਨੂੰ ਢਾਈ ਮੀਟਰ ਦੇ ਵਿੱਚ ਮਿਲੂਗਾ, ਤੇ ਜਿਹੜਾ ਆਪਣਾ ਦੁਪੱਟਾ ਆ ਗਿਆ ਉਹ ਵੀ ਤੁਹਾਨੂੰ ਢਾਈ ਮੀਟਰ ਦੇ ਵਿੱਚ ਹੀ ਮਿਲੂਗਾ। ਆਹ ਲਓ ਜੀ, ਇਹ ਇਹਦਾ ਆ ਗਿਆ ਗਾਜਰੀ ਜਿਹਾ ਕਲਰ, ਨਾ ਬਹੁਤਾ ਮਰਜੈਂਟਾ ਨਾ ਇਹ ਹੈਗਾ ਗਾਜਰੀ, ਤੇ ਇਹਦੇ 'ਚ ਕਲਰ ਜਿਹੜੇ ਹੈਗੇ ਨੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਇਹਨਾਂ ਦਾ। ਤੇ ਇਹਦੇ ਨਾਲ ਮੈਂ ਤੁਹਾਨੂੰ ਸਲਵਾਰ ਦਿੰਨੀ ਆ, ਕੋਈ ਗੱਲ ਨਹੀਂ। ਆਹ ਲਓ ਜੀ, ਆਹ ਇਹਦੀ ਸਲਵਾਰ ਆ, ਕੋਈ ਨਹੀਂ ਇੱਧਰ ਕਰ ਦਿੰਨੀ ਆ, ਲੈ। ਆਹ ਲਓ ਜੀ, ਇਹ ਇਹਦੀ ਸਲਵਾਰ ਹੈ, ਸਲਵਾਰ ਦਾ ਕੱਪੜਾ ਬਹੁਤ ਸੋਹਣਾ ਹੈਗਾ। ਆਹ ਲਓ ਜੀ, ਆਹ ਵਾਲਾ ਇਹਦਾ ਦੁਪੱਟਾ ਆ ਗਿਆ। ਇਹ ਸੂਟ ਤੁਸੀਂ ਸਾਰੀ ਵੀਡੀਓ ਧਿਆਨ ਦੇ ਨਾਲ ਸੁਣਨੀ ਹੈ। ਜਿਹੜਾ ਆਪਾਂ ਪਹਿਲਾਂ ਸਭ ਤੋਂ ਪਹਿਲੇ ਨੰਬਰ ਵਾਲੇ ਸੂਟ ਦਿਖਾਏ ਸੀ ਉਹਨਾਂ ਦਾ ਰੇਟ ਸਾਢੇ ਪੰਦਰਾਂ ਸੌ ਸੀ, ਇਹਨਾਂ ਦਾ ਰੇਟ ਹੈਗਾ ਸਾਢੇ ਸੋਲਾਂ ਸੌ ਰੁਪਈਆ। ਸਾਢੇ ਸੋਲਾਂ ਸੌ ਰੁਪਈਏ ਦੇ ਵਿੱਚ ਸੂਟ ਤੁਹਾਨੂੰ ਇਹ ਮਿਲੂਗਾ। ਤੇ ਆਹ ਲਓ ਜੀ, ਇਹ ਆ ਗਿਆ ਅਗਲਾ ਡਿਜ਼ਾਈਨ, ਚੁੰਨੀ ਖੋਲਿਓ। ਆਹ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਇਹਦੇ ਹਲਕੀ ਹਲਕੀ ਕਢਾਈ ਕੀਤੀ ਹੈ, ਹਲਕਾ ਜਿਹਾ ਕੰਮ ਕੀਤਾ, ਬਹੁਤ ਸੋਹਣਾ। ਇਹਦਾ ਕੱਪੜੇ ਦੀ ਫਿਨਿਸ਼ਿੰਗ ਵੀ ਬਹੁਤ ਹੈ, ਬਹੁਤ ਸੋਹਣਾ ਇਹਦਾ ਸਟੱਫ ਹੈ। ਤੇ ਇੱਦਾਂ ਇਹਦਾ ਪਤਾ ਲੱਗਦਾ ਕੱਪੜੇ ਦਾ ਵੀ ਇੱਦਾਂ ਆਪਾਂ ਜਾਲੀ ਵਾਲਾ ਡਿਜ਼ਾਈਨ ਜਿਹੜਾ ਹੈਗਾ ਵਰਕ ਕਰਵਾਇਆ, ਬਹੁਤ ਪਿਆਰਾ ਡਿਜ਼ਾਈਨ ਹੈ ਤੇ ਜਮਾਂ ਗਰਮੀ ਦੇ ਪਾਉਣ ਵਾਲਾ ਹਲਕਾ ਜਿਹਾ ਹੀ ਕੰਮ ਹੈ। ਤੇ ਆਹ ਇਹਦਾ ਸਲਵਾਰ ਦਾ ਕੱਪੜਾ ਆ ਗਿਆ। ਆਹ ਲਓ ਜੀ, ਆਹ ਇਹਦਾ ਸਲਵਾਰ ਦਾ ਵਰਕ ਆ ਗਿਆ ਤੇ ਦੁਪੱਟਾ ਦਿਓ। ਆਹ ਲਓ ਜੀ, ਇਹਦੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਲੱਗਿਆ। ਆਹ ਲਓ ਜੀ, ਜਿਹੜੇ ਕਲਰ ਨੇ ਇਹਦੇ ਲਾਈਟ ਲਾਈਟ ਬਹੁਤ ਸੋਹਣੇ, ਜਿਹੜੇ ਇੰਗਲਿਸ਼ ਜਿਹੇ ਕਲਰ ਨੇ, ਬਹੁਤ ਸੋਹਣੇ ਕਲਰ ਨੇ ਇਹਨਾਂ ਦੇ। ਆਹ ਲਓ ਜੀ, ਆਹ ਲੈ ਚੁੰਨੀ।
ਕਿਸੇ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਕਿਸੇ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਕਲਰ ਸਾਰੇ ਬਹੁਤ ਸੋਹਣੇ ਹੋਣਗੇ ਇਹਦੇ। ਇਹ ਡਿਜ਼ਾਈਨ ਵੀ ਵੱਖਰਾ ਜਿਹਾ, ਬਹੁਤ ਸੋਹਣਾ ਬੱਦਲਾਂ ਜਿਹਾ ਦਾ ਡਿਜ਼ਾਈਨ ਹੈ। ਆ ਲਓ ਜੀ, ਆਹ ਇਹਦੀ ਸਲਵਾਰ ਆ ਗਈ, ਆਹ ਇਹਦਾ ਦੁਪੱਟਾ ਆ ਗਿਆ। ਸਾਰਿਆਂ ਦੇ ਸਾਈਜ਼ ਤੁਹਾਨੂੰ ਦੱਸਿਆ, ਢਾਈ ਢਾਈ ਮੀਟਰ ਦੀ ਕਟਿੰਗ ਜਿਹੜੀ ਸਾਰਿਆਂ ਦੇ ਵਿੱਚ ਮਿਲੂਗੀ। ਸ਼ਰਟ ਦੇ ਵਿੱਚ ਵੀ ਢਾਈ ਮੀਟਰ ਦੀ ਕੱਟ ਮਿਲੂਗੀ ਤੁਹਾਨੂੰ, ਸਲਵਾਰ ਦੇ ਵਿੱਚ ਵੀ ਢਾਈ ਮੀਟਰ ਦੀ ਕੱਟ ਮਿਲੂਗੀ ਤੇ ਦੁਪੱਟੇ ਦੇ ਵਿੱਚ ਵੀ ਢਾਈ ਮੀਟਰ ਦੀ ਕੱਟ ਤੁਹਾਨੂੰ ਮਿਲੂਗੀ। ਆ ਲਓ, ਅਗਲਾ ਆ ਗਿਆ ਲਾਈਟ ਸ਼ਰਦਈ ਕਲਰ। ਆ ਲਓ ਜੀ, ਇਹਨੂੰ ਸਿੱਧਾ ਹੀ ਕਰ ਲਾ ਇੱਥੋਂ, ਆ ਬਲ ਜਾ ਪੈ ਗਿਆ। ਆ ਲਓ ਜੀ, ਇਹਦਾ ਸ਼ਰਦਈ ਗ੍ਰੇ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ ਜਿਹੜਾ, ਬਹੁਤ ਪਿਆਰਾ ਪੈ ਜੋ। ਤੇ ਆ ਇਹਦੀ ਸਲਵਾਰ ਹੈ ਨਾਲ। ਆ ਲਓ ਜੀ, ਇਹਦਾ ਡਿਜ਼ਾਈਨ ਬਣ ਕੇ ਜਿਹੜਾ ਬਹੁਤ ਸੋਹਣਾ ਤਿਆਰ ਹੋਊਗਾ। ਤੇ ਆਹ ਇਹਦਾ ਨਾਲ ਆ ਗਿਆ ਦੁਪੱਟਾ। ਸਾਰੇ ਦੁਪੱਟੇ ਪਿਓਰ ਮਸਲੀਨ ਦੇ ਹੋਣਗੇ ਤੇ ਰੇਟ ਇਹਨਾਂ ਦਾ ਹੋਊਗਾ ਸਾਢੇ ਸੋਲਾਂ ਸੌ ਰੁਪਈਆ। ਆ ਲਓ ਜੀ, ਇੱਕ ਆ ਗਿਆ ਇਹਦੇ ਵਿੱਚ ਲੈਮਨ ਕਲਰ। ਜਿਹੜਾ ਪੀਲਾ ਕਲਰ ਹੈ, ਇਹ ਮਿੱਠਾ ਮਿੱਠਾ ਜਿਹਾ ਕਲਰ ਹੈ, ਬਹੁਤ ਸੋਹਣਾ ਰੰਗ ਹੈ ਇਹ। ਇਹਨੂੰ ਚੁੰਨੀ ਚੱਕੀ। ਆ ਲਓ ਜੀ,
ਲੈ ਭੈਣੇ ਮੇਰੇ ਪੰਜਾਹ ਰੁਪਈਏ।
ਇਹ ਤਾਂ ਠਹਿਰ ਜਾਓ ਜੀ, ਮਾੜਾ ਜਿਹਾ ਬਹਿ ਜਾਓ, ਫਿਰ ਮੈਂ ਕੱਟਦੀ ਹਾਂ ਪੰਜਾਹ ਰੁਪਏ। ਦੋ ਕੁ ਮਿੰਟ ਬੈਠਣਾ ਪਊ ਤੁਹਾਨੂੰ ਉੱਧਰ। ਗੁਰਜੀਤ ਪੱਖਾ ਲਾ ਦੇ, ਗੁਰਜੀਤ ਉੱਧਰ ਜੀ ਪੱਖਾ ਲਾ।
ਮੈਂ ਨਾ ਘਰ ਗਰਮੀ ਸੀ ਬੱਚਿਆਂ ਦਾ ਨਿਕਲ ਹੀ ਹੋਵੇ ਪੱਖਾ ਛੱਡ ਦੇ।
ਇਹ ਆ ਗਿਆ ਇਹਦਾ ਲੈਮਨ ਜਿਹਾ ਕਲਰ, ਇਹਦੇ ਨਾਲ ਸਲਵਾਰ ਦਾ ਕੱਪੜਾ ਵੀ ਜਿਹੜਾ ਲਾਈਟ ਲੈਮਨ ਹੈ, ਬਹੁਤ ਸੋਹਣਾ ਹੈ। ਕੰਮ ਵੀ ਜਿਹੜਾ ਹੈਗਾ ਆਪਾਂ ਬਹੁਤ ਰੀਝਾਂ ਨਾਲ ਕਰਾਇਆ ਹੋਇਆ। ਤੇ ਸੂਟ ਦਾ ਰੇਟ ਇਹਦਾ ਰਹੂਗਾ ਸਾਢੇ ਸੋਲਾਂ ਸੌ ਰੁਪਈਆ ਤੇ ਪੌਂਚਾ ਵਰਕ ਦੇ ਨਾਲ ਹੋਊਗਾ, ਦੁਪੱਟਾ ਪਿਓਰ ਮਸਲੀਨ ਦਾ। ਤੇ ਸੂਟ ਨੂੰ ਬਾਏ ਕਰਨਾ, ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ। ਪੇਮੈਂਟ ਤੁਸੀਂ ਕਿਸੇ ਮੈਥਡ ਨਾਲ ਕਰ ਸਕਦੇ ਹੋ, ਗੂਗਲ ਪੇ ਵੀ ਆਪਣੇ ਕੋਲੇ ਸੁਵਿਧਾ ਹੈਗੀ ਹੈ, paytm ਕਰ ਸਕਦੇ ਹੋ, ਬੈਂਕ ਅਕਾਊਂਟ ਦੇ ਰਾਹੀਂ ਤੁਸੀਂ ਟ੍ਰਾਂਸਫਰ ਕਰ ਸਕਦੇ ਹੋਗੇ। ਤੇ ਇਹ ਸੀਗੇ ਚਾਰ ਕਲਰ ਸੀਗੇ ਇਸੇ ਸੂਟ ਦਾ ਡਿਜ਼ਾਈਨ ਸੀਗਾ ਜਿਹੜਾ ਬਹੁਤ ਪਿਆਰਾ ਸੀਗਾ। ਇਹ ਸੀਗੇ ਆਪਣੇ ਅੱਜ ਦੇ ਵਰਕ ਵਾਲੇ ਸੂਟ ਜਿਹੜੇ ਆਪਣੇ ਕੋਲੇ ਰੈਡੀ ਹੋ ਕੇ ਆਏ ਸੀ, ਜਿਹੜੇ ਆਪਾਂ ਤੁਹਾਡੇ ਰੂਬਰੂ ਕੀਤੇ ਨੇਗੇ। ਤੇ ਆਪਣੇ ਕੋਲੇ ਕਈ ਕਢਾਈ ਦਾ ਸਟੱਫ ਆਪਣੇ ਕੋਲੇ ਹੋਰ ਆਇਆ ਪਿਆ, ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਫੇਰ ਹਾਜ਼ਰ ਹੋਵਾਂਗੇ। ਕਈ ਸੂਟ ਆਪਣੇ ਕੋਲ ਟੈਬੀ ਦੇ ਵਿੱਚ ਆਏ ਪਏ ਨੇ, ਟੈਬੀ ਦੁਪੱਟੇ ਦੇ ਨਾਲ, ਅਗਲੀ ਵੀਡੀਓ ਦੇ ਵਿੱਚ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ ਲੈ ਕੇ ਆਪਾਂ ਜਲਦ ਹੀ ਹਾਜ਼ਰ ਹੋਵਾਂਗੇ, ਤੁਹਾਡੇ ਵਾਸਤੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।